ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ?
ਸਮਝ ਤੇ ਮਿਲ ਗਈ ਹੈ, ਪਤਾ ਤੇ ਚੱਲ ਗਿਆ, ਪਰ ਕਰਦਾ ਕੱਖ ਨਹੀਂ ਪਿਆ।
ਅੱਜ ਦੀ ਕਥਾ ਹੋ ਸਕਦਾ ਸੁਣ ਕੇ ਤੁਸੀਂ Sant Maskeen ਰਾਂ ਨੂੰ ਬੁਰਾ ਭਲਾ ਕਹੋ, Sant Maskeen ਰਾਂ ਦੇ ਖਿਲਾਫ ਹੋ ਜਾਵੋ, ਕਿਉਂਕਿ ਸੰਤ ਮਸਕੀਨ ਹੁਣੀ ਕਥਾ ਵਿੱਚ ਕਹਿ ਰਿਹਾ ਹੈ ਕਿ ਅੱਠ ਅੱਠ ਘੰਟੇ, ਦਸ ਦਸ ਘੰਟੇ, ਚਾਲੀ ਸਾਲ ਤੋਂ ਵਾਹਿਗੁਰੂ ਦਾ ਜਾਪ ਕਰਨੇ ਵਾਲੇ ਬਹੁਤ ਵੱਡੇ ਜ਼ਾਲਮ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ ਪਖੰਡ ਕਰ ਰਹੇ ਹੈ।
ਪਤਾ ਤੇ ਇਹ ਚੱਲ ਗਿਆ, ਸੂਰਜ ਨਿਕਲਣ ਤੋਂ ਪਹਿਲੇ ਪਹਿਲੇ ਅੰਮ੍ਰਿਤ ਵੇਲਾ ਹੈ। ਅੱਧੀ ਰਾਤ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਤਿੰਨ ਚਾਰ ਘੰਟਿਆਂ 'ਚ ਜੇ ਮੈਂ ਇੱਕ ਘੰਟਾ ਕਿਸੇ ਵਕਤ ਵੀ ਬੈਠ ਕੇ ਜਪ ਕਰਾਂ, ਬੜੀ ਗੱਲ ਹੈ। ਹਰ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਲਿਖੋ ਤੇਲ।
ਵੀਰੋ, ਆਖਰ ਸੰਤ ਸਿੰਘ ਮਸਕੀਨ ਰਾਂ ਨੇ ਅਜਿਹੀਆਂ ਗੱਲਾਂ ਸਿੱਖਾਂ ਨੂੰ ਕਿਉਂ ਕਹੀਆਂ?
ਹਰ ਧਨ ਅੰਮ੍ਰਿਤ ਵੇਲੇ ਵਤੇ ਕਾ ਬੀਜਿਆ, ਬੜੀ ਬਖਸ਼ਿਸ਼।
ਅੱਜ ਦੀ ਵੀਡੀਓ ਦੇ ਅੰਦਰ ਅਸੀਂ ਇਸ ਦੇ ਬਾਰੇ ਜਾਣਾਂਗੇ। ਤੇ ਚੱਲ ਕੇ ਵੀਡੀਓ ਦੇਣੇ ਦੇ ਇਸ ਦੇ ਬਾਰੇ ਜਾਣਦੇ
ਈਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ,
ਦੋ। ਹੂੰ
ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼।
ਕਿਉਂ ਨਹੀਂ ਕਰਦਾ, ਕਿਉਂ ਨਹੀਂ ਕਰਦਾ?
ਐ ਬੰਦੇ, ਜੇ ਤੂੰ ਦਿਨ ਦੇ ਸਮੇਂ ਸਾਰਾ ਦਿਨ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ, ਭਿਖਾਰੀ ਬਣ ਜਾ।
ਬਾਤ ਕਰਾਂ, ਬੜੀ ਗੱਲ ਹੈ।
ਇਸ ਤਰ੍ਹਾਂ ਬੈਲੈਂਸ ਬਣੇਗਾ। ਜੋ ਅੰਮ੍ਰਿਤ ਵੇਲੇ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ,
ਆਹਾ, ਕਮਾਲ ਹੈ ਸੰਤ ਮਸਕੀਨ।
ਉਹ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਉਹ ਫਿਰ ਭਿਖਾਰੀਆਂ ਦੀ ਤਰ੍ਹਾਂ ਜੀਣਗੇ, ਰੋਂਦੇ ਪਿੱਟਦੇ ਹੋਏ ਜੀਣਗੇ, ਕੁਰਲਾਉਂਦੇ ਹੋਏ ਜੀਣਗੇ। ਪਰ ਜੋ ਅੰਮ੍ਰਿਤ ਵੇਲੇ ਉਸ ਮਹਾਨ ਦਾਤੇ ਦੇ ਅੱਗੋਂ ਭਿਖਾਰੀ ਬਣ ਜਾਂਦੇ ਨੇ, ਫਿਰ ਉਹ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ।
ਵਾਹ ਵਾਹ, ਕਮਾਲ ਹੈ।
ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਬਾਦਸ਼ਾਹ।
ਬਾਦਸ਼ਾਹ ਬਣਨਾ ਤੇ ਇਹ ਕੰਮ ਕਰ ਲਓ।
ਉਹ ਤੇ ਫਿਰ
ਹੂੰ
ਉਹ ਫਿਰ ਬਾਦਸ਼ਾਹਾਂ ਦੀ ਤਰ੍ਹਾਂ ਜੀਵਦੇ ਨੇ। ਤੋ ਖੈਰ ਮੈਂ ਅਰਜ਼ ਕਰਾਂ, ਜਿਸ ਨੂੰ ਇਹ ਸਮਝ ਆ ਗਈ ਹੈ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ, ਹੋਰ ਥਾਰੇ ਸਾਰੇ ਕਰਮ ਥੱਕ ਹਾਰ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ, ਇਹ ਸਭ ਕਰਮ ਕਾਂਡ ਹੈ ਜਿਹਦੇ ਚ ਮੇਰਾ ਮਨ ਨਹੀਂ ਹੈ, ਮੇਰਾ ਮਨ ਨਹੀਂ ਹੈ, ਕਰਮ ਕਾਂਡ।
ਬਾਦਸ਼ਾਹ ਨਹੀਂ ਬਣ ਸਕਦੇ। ਵਾਹ, ਕਮਾਲ ਰਾਜ਼ ਖੋਲਿਆ, ਵੱਡੀ ਗੱਲ ਕਰ ਦਿੱਤੀ। ਹੂੰ
ਉਹ ਹਵਾ 'ਚ ਉੱਡ ਗਿਆ, ਵਾਹਿਗੁਰੂ ਵਾਹਿਗੁਰੂ ਆਖਿਆ ਜਿਹਨੂੰ ਮੈਂ ਸੁਣ ਨਹੀਂ ਰਿਹਾ। ਹਵਾ 'ਚ ਉੱਡ ਗਿਆ ਉਹ ਪਾਠ ਜਿਹਨੂੰ ਮੈਂ ਸੁਣ ਨਹੀਂ ਰਿਹਾ।
ਹੂੰ
ਬਾਹਰ ਦੀ ਵਾਈਬ੍ਰੇਸ਼ਨ ਠੀਕ ਹੋ ਸਕਦੀ ਹੈ, ਮੇਰਾ ਆਪਣਾ ਹਿਰਦਾ ਨਹੀਂ ਠੀਕ ਹੋ ਸਕਦਾ।
ਸਤਿ ਸ੍ਰੀ ਅਕਾਲ। ਬਿਲਕੁਲ।
ਅਗਰ ਠੀਕ ਹੋ ਸਕਦਾ ਹੈ ਤਾਂ ਗੁਸਤਾਖੀ ਮਾਫ, ਮੈਂ ਇਸੇ ਹੀ ਸ਼੍ਰੇਣੀ 'ਚ ਹਾਂ। ਕਈ ਪਾਠੀ ਜ਼ਿੰਦਗੀ ਭਰ ਤੋਂ ਮੇਰੇ ਨਾਲ ਨੇ, ਅਠਾਰਾਂ ਅਠਾਰਾਂ ਘੰਟੇ ਪਾਠ ਉਹ ਕਰ ਰਹੇ ਨੇ, ਚਾਰ ਚਾਰ ਤਿੰਨ ਤਿੰਨ ਅਖੰਡ ਪਾਠਾਂ 'ਚ ਡਿਊਟੀ।
ਹੂੰ ਬਿਲਕੁਲ,
ਚਾਲੀ ਸਾਲ ਪਹਿਲੇ ਵੀ ਕ੍ਰੋਧੀ ਹੁੰਦੇ ਸਨ, ਅੱਜ ਵੀ ਕ੍ਰੋਧੀ ਨੇ।
ਮਨ ਲੱਗਦਾ ਹੀ ਨਹੀਂ ਹੈ।
ਚਾਲੀ ਸਾਲ ਪਹਿਲੇ ਵੀ ਮਹਾ ਲੋਭੀ ਹੁੰਦੇ ਸਨ, ਅੱਜ ਵੀ ਮਹਾ ਲੋਭੀ।
ਹੂੰ ਬਸ ਜ਼ੁਬਾਨ ਨਾਲ ਬੋਲੀ ਜਾ ਰਹੇ।
ਚਾਲੀ ਸਾਲ ਪਹਿਲੇ ਹੀ ਈਰਸ਼ਾਲੂ ਹੁੰਦੇ ਸਨ, ਅੱਜ ਵੀ ਈਰਸ਼ਾਲੂ ਨੇ। ਔਰ ਗੁਸਤਾਖੀ ਮਾਫ, ਚਾਲੀ ਸਾਲ ਪਹਿਲੇ ਵੀ ਮਹਾ ਮੂਰਖ ਹੁੰਦੇ ਸਨ, ਅੱਜ ਵੀ ਮਹਾ।
ਹੂੰ ਵਾਹ, ਬਹੁਤ ਮਹਿੰਗੀਆਂ ਤੇ ਅਨਮੋਲ ਗੱਲਾਂ।
ਕੁਛ ਵੀ ਨਹੀਂ, ਕੁਛ ਵੀ।
ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਧਰਮ ਦੀ ਸਾਧਨਾ ਹੈ ਧੁਨ ਦੇ ਚ ਧਿਆਨ। ਹੁਣ ਕੋਈ ਕਹੇਗਾ ਇੱਥੇ ਧਿਆਨ, ਪਰ ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਕੋਈ ਕਹੇਗਾ ਮੂਰਤੀ 'ਚ ਧਿਆਨ, ਦੀਵੇ 'ਚ ਧਿਆਨ। ਗੁਰੂ ਨਾਨਕ ਕਹਿੰਦੇ ਨੇ ਧੁਨ ਮੇ ਧਿਆਨ। ਸਭ ਨੇ ਆਪਣੀਆਂ ਆਪਣੀਆਂ ਗੱਲਾਂ ਬਣਾਈਆਂ ਹੋਈਆਂ, ਆਪਣੀਆਂ ਆਪਣੀਆਂ।
ਹੂੰ
ਔਰ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਤਸਦੀਕ ਨਹੀਂ ਕਰਦੇ, ਉਹ ਕਸੌਟੀ ਤੇ ਪੂਰੀ ਨਹੀਂ ਉਤਰਦੀ, ਫਿਰ ਮੱਥਾ ਕਿਹੜੀ ਗੱਲ ਦਾ ਟੇਕਦੇ ਪਏ ਹੋ ਗੁਰੂ ਗ੍ਰੰਥ ਸਾਹਿਬ? ਸਿਰਫ ਸਿਰ ਝੁਕਾਣਾ, ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਨੂੰ, ਬਾਕੀ ਸਭ ਕੁਝ ਉਹ ਕਰਨਾ ਜੋ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਉਲਟ।
ਹੂੰ
ਫਿਰ ਇਹ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਇੱਕ ਪੁੱਤਰ ਪਿਓ ਨੂੰ ਮੱਥਾ ਟੇਕੇ, ਉਹਦੀ ਪਰਕਰਮਾ ਵੀ ਕਰੇ, ਉਹਦੀ ਮੁੱਠੀ ਚਾਪੀ ਵੀ ਕਰੇ, ਤੇ ਪਿਤਾ ਕਹਿ ਦੇ ਪੁੱਤਰ ਜ਼ਰਾ ਇੱਕ ਗਿਲਾਸ ਪਾਣੀ ਦਾ ਲਾ, ਇਹ ਸਾਡੇ ਕੋਲ ਨਹੀਂ ਹੋਣਾ, ਇਹ ਤੂੰ ਆਪ ਕਰ।
ਵਾਹ, ਕਮਾਲ ਹੈ, ਬਹੁਤ ਔਖੀ ਗੱਲ।
ਆ ਗਿਆ ਨਹੀਂ ਮੰਨਣੀ, ਹੁਕਮ ਨਹੀਂ ਮੰਨਣਾ। ਇੱਥੇ ਤੇ ਹੁਕਮ ਮੰਨੀਏ ਹੋਵੇ ਪਰਵਾਣ, ਤਾਂ ਖਸਮੇ ਕਾ ਮਹਿਲ ਪਾਇਸ। ਹੁਕਮ ਕਰਨ ਨਾਲ ਮਹਿਲ ਦੀ ਪ੍ਰਾਪਤੀ ਨਹੀਂ ਹੋਵੇਗੀ, ਹੁਕਮ ਮੰਨਣ ਨਾਲ ਹੋਵੇਗੀ। ਹਰ ਮਨੁੱਖ ਤੇ ਹੁਕਮਰਾਨ ਹੋਣਾ ਚਾਹੁੰਦਾ, ਮੇਰਾ ਹੁਕਮ ਚੱਲੇ, ਹੁਕਮ ਚੱਲੇ। ਚਲੋ ਤੂੰ ਹੁਕਮ ਹੋ, ਹੁਕਮਰਾਨ ਹੋਵੇਂਗਾ, ਪਰ ਗੁਰਦੁਆਰੇ ਆ ਕੇ ਤੇ ਹੁਕਮ ਮੰਨਣਾ ਹੀ ਪਏਗਾ।
ਹੂੰ
ਹੁਕਮ ਮੰਨੀਏ ਹੋਵੇ ਪਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ। ਹੁਕਮਰਾਨਾਂ ਦੀ ਤਰ੍ਹਾਂ ਅਗਰ ਤੂੰ ਗੁਰਦੁਆਰੇ ਆਇਆ, ਖਾਲੀ ਆਏਗਾ, ਖਾਲੀ ਚਲਾ ਜਾਏਗਾ, ਕੁਛ ਵੀ ਨਹੀਂ, ਕੁਛ ਵੀ ਨਹੀਂ। ਧਰਮ ਦੀ ਸਾਧਨਾ ਹੈ, ਮਨ ਦੀ ਸਾਧਨਾ। ਇਹਦੀ ਸਮਝ ਆ ਗਈ ਕਿ ਧੁਨ ਦੇ ਚ ਧਿਆਨ ਜੋੜਨਾ ਹੈ, ਇਸ ਨੂੰ ਕਹਿੰਦੇ ਨੇ ਜਗਿਆਸੂ, ਜਾਗ ਪਿਆ, ਸਮਝ ਆ ਗਈ। ਸਿਰਫ ਸਮਝ ਹੀ ਨਹੀਂ ਆਈ, ਜਪ ਕਰਨ ਲੱਗ ਪਿਆ, ਧੁਨ ਧਿਆਨ ਦੀ ਸਾਧਨਾ ਕਰਨ ਲੱਗ ਪਿਆ। ਇਹ ਗੱਲ ਵੱਖਰੀ ਹੈ ਸਫਲਤਾ ਮਿਲੀ ਹੈ ਕਿ ਨਹੀਂ। ਸਫਲਤਾ ਪ੍ਰਭੂ ਦੇ ਹੱਥ 'ਚ ਹੈ, ਕਰਮ ਸਾਡੇ ਕੋਲ ਹੈ, ਬੀਜ ਸਾਡੇ ਕੋਲ ਹੈ, ਫਲ ਤੇ ਪ੍ਰਭੂ ਕੋਲ ਹੈ।
ਹੂੰ
ਇਸ ਵਾਸਤੇ ਸਾਨੂੰ ਕਿਹਾ ਤੂੰ ਬੀਜ ਬਾਉਣ ਦੀ ਚਿੰਤਾ ਕਰ, ਫਲ ਦੀ ਚਿੰਤਾ ਪਰਮਾਤਮਾ ਕਰੇਗਾ, ਪਰਮਾਤਮਾ ਦੀ ਚਿੰਤਾ ਤੂੰ ਨਾ ਕਰ।
ਇਸ ਵਾਸਤੇ ਸਾਹਿਬ ਕਹਿੰਦੇ ਨੇ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ ਕੀਰਤਨ ਸੰਗ ਰਾਚ।
ਰਾਸਤੇ ਤੇ ਚੱਲ ਪਏ।
ਫਲ ਦੀ ਇੱਛਾ ਤੂੰ ਰੱਖੀ, ਤੂੰ ਫਲ ਨਾਲ ਜੁੜਿਆ ਰਹੇਗਾ, ਕੀਰਤਨ ਨਾਲ ਨਹੀਂ ਜੁੜ ਸਕਦਾ।
ਹੂੰ। ਕਿ ਨਹੀਂ।
ਫਲ ਦੀ ਇੱਛਾ ਤੂੰ ਰੱਖੀ, ਵਾਹਿਗੁਰੂ ਮੰਤਰ ਦੇ ਜਪ ਨਾਲ ਤੂੰ ਨਹੀਂ ਜੁੜ ਸਕੇਗਾ, ਫਲ ਨਾਲ ਜੁੜਿਆ।
ਹੂੰ।
ਇਸ ਵਾਸਤੇ ਤਮਾਮ ਮਹਾਪੁਰਸ਼ਾਂ ਨੇ ਕਿਹਾ, ਫਲ ਦੀ ਇੱਛਾ ਨੂੰ ਇੱਕ ਪਾਸੇ ਰੱਖੋ, ਕਿਉਂਕਿ ਫਲ ਤੇ ਅੱਜ ਨਹੀਂ, ਅੱਜ ਤੇ ਬੀਜ ਪਏ ਬੋਂਦੇ ਆ, ਫਲ ਲੱਗੇਗਾ ਕੁਝ ਦਿਨਾਂ ਬਾਅਦ।
ਬੇਸ਼ੱਕ ਬੇਸ਼ੱਕ। ਹੂੰ।
ਕਣਕ ਤੇ ਮੈਂ ਅੱਜ ਬੋਈਏ, ਪੰਜ ਛੇ ਮਹੀਨਿਆਂ ਬਾਅਦ ਫਲੀਭੂਤ ਹੋਵੇਗੀ।
ਇੱਛਾ ਨਹੀਂ ਬਾਛੇ
ਬੂਟਾ ਤੇ ਮੈਂ ਅੱਜ ਅੰਬ ਦਾ ਲਾਇਆ, ਪਰ ਫਲ ਤੇ ਪੰਜ ਛੇ ਸਾਲ ਬਾਅਦ ਲੱਗਣਗੇ ਨਾ।
ਸੰਗ ਰਾਜ। ਵਾਹ।
ਤੇ ਇਹਦਾ ਮਤਲਬ ਪੰਜ ਛੇ ਸਾਲ ਤੱਕ ਮੇਰਾ ਧਿਆਨ ਫਿਰ ਫਲ ਤੇ ਹੀ ਰਹੇਗਾ, ਬੀਜ ਤੇ ਰਿਹਾ ਹੀ।
ਹੂੰ ਹੂੰ
ਫਲ ਪ੍ਰਭੂ ਦੇ ਹੱਥ 'ਚ ਹੈ, ਬੀਜ ਮੇਰੇ ਹੱਥ 'ਚ ਹੈ। ਕਰਮ ਕਰਨ ਦੀ ਸੁਤੰਤਰਤਾ ਉਸਨੇ ਸਾਨੂੰ ਦਿੱਤੀ ਹੈ। ਕੀਤਾ ਹੋਇਆ ਕਰਮ ਫਲੀਭੂਤ ਹੋਵੇ, ਪ੍ਰਭੂ ਨੇ ਆਪਣੇ ਹੱਥ 'ਚ ਰੱਖਿਆ।
ਹੂੰ ਬੇਸ਼ੱਕ।
ਜੋ ਸਾਡੇ ਹੱਥ 'ਚ ਹੈ ਉਹਦੀ ਚਿੰਤਾ ਅਸੀਂ ਆਪ ਕਰੀਏ, ਜੋ ਪਰਮਾਤਮਾ ਦੇ ਹੱਥ 'ਚ ਉਹ ਤੇ ਚਿੰਤਾ ਕਰਦਾ ਹੀ ਹੈ। ਨਾ ਕਰ ਚਿੰਤ ਚਿੰਤਾ ਹੈ ਕਰਤਾ ਹੀ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਾਏ। ਤੂੰ ਸਿਰਫ ਕਰਮ ਕਰ, ਜਿਵੇਂ ਧਨ ਕਮਾਉਣ ਵਾਸਤੇ ਕਰਮ ਕਰਦਾ ਹੈ, ਇਸ ਤਰ੍ਹਾਂ ਧਰਮ ਕਮਾਉਣ ਵਾਸਤੇ ਕਰਮ ਕਰ। ਪਰ ਧਨ ਕਮਾਉਣ ਵਾਸਤੇ ਜੋ ਤੂੰ ਕਰਮ ਕਰਦਾ ਹੈ, ਫਲ ਦੀ ਕਾਮਨਾ ਕਰਕੇ ਕਰਦਾ ਹੈ, ਠੀਕ ਹੈ, ਪਰ ਇੱਥੇ ਤੇ ਕਾਮਨਾ ਨੂੰ ਇੱਕ ਪਾਸੇ ਰੱਖੇਗਾ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਖੇਡ ਨਹੀਂ ਬਣੇਗੀ ਅਗਰ ਕਾਮਨਾ ਅੱਗੇ ਕਰ ਦਿੱਤੀ। ਉਂਝ ਵੀ ਦੇਖਿਆ ਜਾਏ, ਰਿਜ਼ਕ ਦੀ ਚਿੰਤਾ ਵੀ ਪਰਮਾਤਮਾ ਹੀ ਕਰਦਾ ਹੈ। ਮਨੁੱਖ ਨੂੰ ਤੇ ਥੋੜ੍ਹਾ ਜਿਹਾ ਉੱਦਮ ਕਰਨਾ ਪੈਂਦਾ, ਬਾਕੀ ਤੇ ਸਭ ਕੁਝ ਉਹ ਦੇ ਰਿਹਾ। ਜਿਹੜਾ ਬਹੁਤ ਜ਼ਰੂਰੀ ਹੈ, ਹਵਾ ਬੜੀ ਜ਼ਰੂਰੀ ਹੈ, ਕੋਈ ਬੰਦਾ ਹਵਾ ਕਮਾਉਣ ਵਾਸਤੇ ਨਹੀਂ ਜਾਂਦਾ। ਪਾਣੀ ਬਹੁਤ ਜ਼ਰੂਰੀ ਹੈ, ਕੋਈ ਇੱਕ ਮੁਲਕ ਤੋਂ ਦੂਜੇ ਮੁਲਕ ਬੰਦਾ ਪਾਣੀ ਕਮਾਉਣ ਵਾਸਤੇ ਨਹੀਂ ਜਾਂਦਾ। ਜ਼ਰਾ ਰੋਟੀ ਔਖੀ ਹੈ, ਰੱਬ ਨੇ ਜਾਣ ਬੁੱਝ ਕੇ ਬਣਾਈ ਹੈ। ਇਹ ਕਮਾਉਣ ਵਾਸਤੇ ਆਪਣੇ ਘਰ ਤੋਂ ਦੂਜੇ ਘਰ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਮੁਲਕ ਤੋਂ ਦੂਜੇ ਮੁਲਕ ਜਾਂਦਾ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਪਾਣੀ ਦੇ ਦਰਿਆ ਚੱਲਦੇ ਨੇ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਪਾਣੀ ਦੀ ਬਾਰਿਸ਼ ਹੁੰਦੀ ਹੈ, ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ। ਜਿੱਥੇ ਮਨੁੱਖ ਬੈਠਾ ਹੈ, ਹਵਾ ਤੇ ਹੈ, ਪਵਨ ਤੇ ਉਸ ਨੂੰ ਮਿਲੇਗੀ, ਸਾਹ ਤੇ ਲੈਂਦਾ ਰਹੇ, ਪਰ ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ।
ਹਰ ਜਗ੍ਹਾ ਮਨੁੱਖ ਦਾ ਰਿਜ਼ਕ ਨਹੀਂ ਹੈ, ਜਿੱਥੇ ਰਿਜ਼ਕ ਹੈ ਉੱਥੇ ਹੀ ਜਾਣਾ ਪਏਗਾ। ਇਹਨੂੰ ਗੁਰੂ ਨਾਨਕ ਇੰਜ ਕਹਿੰਦੇ ਨੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚ ਹੈ। ਫਿਰ ਵੀ ਸਾਹਿਬ ਕਹਿੰਦੇ ਨੇ ਕਿਰਤ ਤੇ ਤੂੰ ਕਰ, ਚਿੰਤਾ ਨਾ ਕਰ। ਕਿਉਂ? ਰਿਜ਼ਕ ਤੇ ਉਸਨੇ ਬਣਾਇਆ ਹੋਇਆ ਹੈ, ਲੱਭਣਾ ਤੈਨੂੰ ਪਏਗਾ। ਰਿਜ਼ਕ ਤੇ ਉਸਨੇ ਤੇਰਾ ਰੱਖਿਆ ਹੋਇਆ ਹੈ, ਲੱਭਣਾ ਤੈਨੂੰ ਪਏਗਾ, ਉਦਮ ਤੈਨੂੰ ਕਰਨਾ ਪਏਗਾ। ਸ਼ੇਖ ਸਾਦੀ ਸਾਹਿਬ ਇਸ ਦੇ ਉੱਤੇ ਇੱਕ ਬੜੀ ਪਰਬਲ ਦਲੀਲ ਦਿੰਦੇ ਨੇ, ਔਰ ਗੁਰਬਾਣੀ ਕਹਿੰਦੀ ਏ ਜੀਵ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਜੀਵ ਦਾ ਰਿਜ਼ਕ ਪਹਿਲੇ ਆਉਂਦਾ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਜੀਵ ਬਾਅਦ ਦੇ ਚ ਪੈਦਾ ਹੁੰਦਾ ਹੈ, ਰਿਜ਼ਕ ਪਹਿਲੇ। ਇਹਦੇ ਤੇ ਕੋਈ ਪ੍ਰਤੱਖ ਪ੍ਰਮਾਣ ਚਾਹੀਦਾ ਹੈ, ਦਲੀਲ ਚਾਹੀਦੀ ਹੈ। ਸ਼ੇਖ ਸਾਦੀ ਦਿੰਦੇ ਨੇ, ਈਰਾਨੀ ਸੂਫੀ ਸੰਤ, ਉਹ ਕਹਿੰਦੇ ਨੇ ਗਮੇ ਰੋਜ਼ੀ ਮਖੁਰ, ਰੋਟੀ ਦਾ ਗਮ ਨਾ ਕਰੇ, ਉਦਮ ਕਰੀ, ਚਿੰਤਾ ਨਾ ਕਰੇ। ਗਮੇ ਰੋਜ਼ੀ ਮਖੁਰ ਮਜ਼ਨ ਔਰਾ ਕੇ ਦਫ਼ਤਰ ਰਾ ਕੇ ਪੇਸ਼ੇ ਅਸਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ। ਦੇਖਦਾ ਨਹੀਂ ਬੱਚੇ ਦਾ ਜਨਮ ਬਾਅਦ ਦੇ ਚ ਆਉਂਦਾ ਹੈ, ਮਾਂ ਦੇ ਅਸਤਣਾ ਦੇ ਚ ਦੁੱਧ ਪਹਿਲੇ ਬਣ ਜਾਂਦਾ, ਰਿਜ਼ਕ ਤੇ ਪਹਿਲੇ ਪਿਆ, ਬੱਚੇ ਦਾ ਜਨਮ ਤੇ ਬਾਅਦ ਦੇ ਚ ਹੈ। ਰਿਜ਼ਕ ਪਹਿਲੇ ਹੈ, ਜਨਮ ਬਾਅਦ ਦੇ ਚ ਹੈ। ਦੂਸਰਾ, ਰਿਜ਼ਕ ਬਹੁਤਾ ਹੈ, ਜੀਵ ਥੋੜੇ ਨੇ, ਸਭ ਕੁਛ ਬਹੁਤੋ ਬਹੁਤ ਉਪਾਇਆ। ਮਨੁੱਖ ਨੂੰ ਜੀਣ ਵਾਸਤੇ ਜਿਤਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ, ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ। ਇੱਕ ਤਿਹਾਈ ਧਰਤੀ ਖਾਲੀ ਪਈ ਹੈ, ਬਿਲਕੁਲ ਖਾਲੀ ਪਈ ਹੈ। ਭਾਰਤ ਨਾਲੋਂ ਪੰਜ ਗੁਣਾ ਵੱਡਾ ਆਸਟ੍ਰੇਲੀਆ, ਕੁੱਲ ਚਾਰ ਕਰੋੜ ਦੀ ਆਬਾਦੀ ਹੈ। ਭਾਰਤ ਨਾਲੋਂ ਪੰਜ ਗੁਣਾ ਵੱਡਾ ਕੈਨੇਡਾ, ਕੁੱਲ ਢਾਈ ਕਰੋੜ ਦੀ ਆਬਾਦੀ ਹੈ। ਕੁਛ ਵੀ ਨਹੀਂ, ਸਾਰਾ ਖਾਲੀ ਪਿਆ। ਸੈਂਕੜੇ ਮੀਲ ਤੱਕ ਕੋਈ ਕਸਬਾ ਨਹੀਂ ਹੈ, ਕੋਈ ਸ਼ਹਿਰ ਨਹੀਂ ਹੈ। ਆਸਟ੍ਰੇਲੀਆ ਦੇ ਦੋ ਦੋ ਹਜ਼ਾਰ ਮੀਲ ਤੱਕ ਕੋਈ ਸ਼ਹਿਰ ਨਹੀਂ ਹੈ, ਕੋਈ ਕਸਬਾ ਨਹੀਂ ਹੈ। ਇੰਨੀ ਧਰਤੀ ਖਾਲੀ ਪਈ ਹੈ। ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ, ਪੀਣ ਨੂੰ ਜਿਤਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ, ਜੀਣ ਨੂੰ ਜਿਤਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ। ਜੀਵ ਥੋੜੇ ਨੇ, ਰਿਜ਼ਕ ਬਹੁਤ ਜ਼ਿਆਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਭ ਕੁਛ ਬਹੁਤੋ ਬਹੁਤ ਉਪਾਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਪਰ ਚਿੰਤਾ ਚਿੰਤਾ।
ਚਿੰਤਾ ਰਿਜ਼ਕ ਦੀ ਜ਼ਰੂਰ ਹੈ ਮਨੁੱਖ ਨੂੰ, ਚਿੰਤਾ ਪ੍ਰਭੂ ਦੀ ਨਹੀਂ ਹੈ, ਪ੍ਰਮਾਤਮਾ ਦੇ ਨਾਮ ਦੀ ਨਹੀਂ। ਇਹ ਸਤਸੰਗ ਇਸ ਵਾਸਤੇ ਹੈ ਅਸੀਂ ਉਸ ਦਾ ਚਿੰਤਨ ਕਰ ਸਕੀਏ, ਉਹਨੂੰ ਯਾਦ ਕਰ ਸਕੀਏ। ਜਿਹਦੀ ਸਮਝ ਦੇ ਵਿੱਚ ਗੱਲ ਇਹ ਆ ਗਈ ਉਹਨੂੰ ਜਗਿਆਸੂ ਕਹਿੰਦੇ ਨੇ। ਕਿ ਜੇ ਸਮਝ ਕੇ ਚੱਲ ਪਿਆ, ਜਪ ਕਰਨ ਲੱਗ ਪਿਆ, ਉਹਨੂੰ ਸਾਧੂ ਕਹਿੰਦੇ ਨੇ। ਜੋ ਚੱਲ ਪਿਆ ਸਾਧੂ, ਪਰ ਜੋ ਚਲਦਿਆਂ ਚਲਦਿਆਂ ਪਹੁੰਚ ਗਿਆ ਉਹਨੂੰ ਸੰਤ ਕਹਿੰਦੇ ਨੇ। ਇਤਨੀ ਸੌਖੀ ਖੇਡ ਨਹੀਂ ਹੈ। ਬਾਕੀ ਸੰਸਾਰੀ ਨੇ, ਜਗਿਆਸੂ ਵੀ ਨਹੀਂ, ਸੰਸਾਰੀ ਨੇ। ਮੰਦਰ ਮਸਜਿਦ ਗੁਰਦੁਆਰਿਆਂ 'ਚ ਇਹਨਾਂ ਦੀ ਬਹੁਤ ਭਰਮਾਰ ਆਉਂਦੀ ਹੈ ਸੰਸਾਰੀਆਂ। ਸੰਸਾਰੀ ਕਰਮ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ, ਸਭ ਸੰਸਾਰੀ ਕਰਮ ਚੱਲਦਾ। ਜਗਿਆਸੂ ਵੀ ਨਹੀਂ ਨੇ, ਸਮਝ ਵੀ ਕੋਈ ਨਹੀਂ। ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਦਾ ਹੁੰਦਾ, ਚਲੋ ਸੁਣ ਹੀ ਲਓ। ਦਸ ਹਜ਼ਾਰ ਕਿਧਰੇ ਸੰਸ ਸੰਸਾਰੀ ਮਨੁੱਖ ਬੈਠੇ ਹਵਨ ਨਾ, ਜੋ ਸਾਰੇ ਕਰਮ ਸੰਸਾਰ ਦੇ ਪ੍ਰਤੀ ਕਰਦੇ ਨੇ, ਸੰਸਾਰਕ ਕਾਮਨਾ ਨਾਲ, ਉਹਨਾਂ 'ਚ ਇੱਕ ਜਗਿਆਸੂ ਹੁੰਦਾ। ਇੱਕ ਦਸ ਜਗਿਆ ਦਸ ਹਜ਼ਾਰ ਦੇ ਕਰੀਬ ਜਗਿਆਸੂ ਬੈਠੇ ਹੋਵਨ, ਇੱਕ ਸਾਧੂ ਹੁੰਦਾ। ਔਰ ਦਸ ਹਜ਼ਾਰ ਸਾਧੂ ਬੈਠੇ ਹੋਵਨ, ਇੱਕ ਸੰਤ ਹੁੰਦਾ। ਕੋਟਨ ਮੇ ਨਾਨਕ ਕੋ ਨਾਰਾਇਣ ਜੈ, ਕਰੋੜਾਂ 'ਚ ਕੋਈ ਇੱਕ। ਇਤਨਾ ਕਠਿਨ ਹੈ, ਇਤਨਾ ਔਖਾ ਹੈ। ਜਿਸ ਨੂੰ ਇਹ ਸਮਝ ਆ ਜਾਏ, ਆਖਣ ਔਖਾ ਸਾਚਾ ਨਾਉ, ਇਹ ਸਾਧੂ ਹੈ। ਭਾਵੇਂ ਔਖਾ ਹੈ ਧੁਨ ਧਿਆਨ ਦੀ ਸਾਧਨਾ, ਫਿਰ ਵੀ ਕਰਨ ਲੱਗ ਪਿਆ, ਸਾਧੂ ਹੈ। ਕਰਦਿਆਂ ਕਰਦਿਆਂ ਜਿਹਨੂੰ ਸਫਲਤਾ ਮਿਲ ਗਈ, ਸੰਤ ਹੈ, ਸੰਤ ਹੈ। ਤਾਂ ਹੁਣ ਮੈਂ ਅਰਜ਼ ਕਰਾਂ, ਰਸਨਾ ਜ਼ਬਾਨ ਵਕਤਾ ਬਣੇ, ਮਨ ਸਰੋਤਾ ਬਣੇ, ਧਰਮ ਦੀ ਇਹ ਸਾਧਨਾ। ਮਨ ਸੁਣੇ, ਜ਼ਬਾਨ ਵੀ ਬੋਲਦੀ ਏ, ਮਨ ਵੀ ਬੋਲਦਾ ਹੈ, ਸਭ ਦਾ ਬੋਲ। ਜ਼ਬਾਨ ਤੇ ਵਿਚਾਰੀ ਕਿਸੇ ਵਕਤ ਚੁੱਪ ਵੀ ਕਰ ਜਾਂਦੀ ਹੈ, ਮਨ ਤੇ ਫਿਰ ਵੀ ਚੁੱਪ ਨਹੀਂ ਕਰਦਾ, ਬੋਲਦਾ। ਰਾਤ ਨੂੰ ਸੁਪਨਿਆਂ ਦੀ ਦੁਨੀਆ ਰਚ ਲੈਂਦਾ, ਚੁੱਪ ਹੀ ਨਹੀਂ ਕਰਦਾ। ਤੇ ਧਰਮ ਦੀ ਸਾਰੀ ਸਾਧਨਾ ਹੈ, ਮਨ ਚੁੱਪ ਕਰੇ, ਨਿਰਾ ਚੁੱਪ ਨਾ ਕਰੇ, ਸੁਣੇ ਸੁਣੇ। ਮੈਂ ਫਿਰ ਅਰਜ਼ ਕਰਾਂ, ਕਿਧਰੇ ਇਸ ਨੂੰ ਕਪੋਲ ਕਲਪਨਾ ਨਾ ਸੁਣਨਾ, ਬਹੁਤ ਔਖਾ ਹੈ ਸੁਣਨਾ। ਅਗਰ ਕੋਈ ਸੁਣੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਏ ਦੁਖ ਪਾਪ ਕਾ ਨਾਸ।
ਸੁਣਨਾ ਤੇ ਉਹੀ ਆਉਂਦਾ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਧਿਆਨ ਨਾਲ ਸੁਣਨਾ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਗੁਰੂ ਦਾ ਸ਼ਬਦ ਕੀ ਸੁਣਿਆ ਤੇ ਤੀਰ ਦੀ ਤਰ੍ਹਾਂ ਲੱਗ ਗਿਆ। ਸ਼ਬਦ ਮਨ ਨੂੰ ਤੀਰ ਦੀ ਤਰ੍ਹਾਂ ਲੱਗੇਗਾ। ਇੱਕ ਤੀਰ ਜੋ ਤਨ ਨੂੰ ਲੱਗਦਾ, ਇੱਕ ਤੀਰ ਜੋ ਮਨ ਨੂੰ ਲੱਗਦਾ। ਤੀਰ ਤਨ ਨੂੰ ਲੱਗੇ, ਗੁਸਤਾਖੀ ਮਾਫ, ਤਨ ਛਲਨੀ ਹੋਵੇਗਾ, ਖੂਨ ਨਿਕਲੇਗਾ ਤੇ ਤਨ ਤੜਪੇਗਾ, ਤੇ ਤੜਪਦਾ ਹੋਇਆ ਮਨੁੱਖ ਕਰਦਾ ਹੈ ਹਾਏ ਪਾਣੀ, ਹਾਏ ਪਾਣੀ, ਹਾਏ ਪਾਣੀ। ਗੁਰ ਸ਼ਬਦ ਦਾ ਤੀਰ ਮਨ ਨੂੰ ਲੱਗੇਗਾ, ਮਨ ਦੇ ਚੋਂ ਲੋਭ ਨਿਕਲੇਗਾ, ਵਿਕਾਰ ਨਿਕਲਣਗੇ, ਤੇ ਇਹੀ ਮਨ ਦੀ ਜ਼ਿੰਦਗੀ ਹੈ। ਫਿਰ ਤੜਪਦਾ ਹੋਇਆ ਮਨ ਕਰੇਗਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੰਠ ਖੁਸ਼ਕ ਹੋ ਗਿਆ, ਰੋਮ ਰੋਮ ਪਾਣੀ ਮੰਗਦਾ ਹੈ, ਤੇ ਉਹਦੀ ਜ਼ਬਾਨ ਜੋ ਕਹਿ ਰਹੀ ਹੈ ਹਾਏ ਪਾਣੀ ਪਾਣੀ ਪਾਣੀ, ਉਹ ਕਹਿਣਾ ਕੁਛ ਹੋਰ ਹੈ, ਪਿਆਸ ਤੇ ਲੱਗੀ ਕੋਈ ਨਹੀਂ, ਪਾਣੀ ਪਾਣੀ ਪਾਣੀ। ਇਹ ਵਾਹਿਗੁਰੂ ਵਾਹਿਗੁਰੂ ਦੇ ਜਪ, ਇਹ ਰਾਮ ਦੇ ਜਪ ਸਭ ਇਸ ਤਰ੍ਹਾਂ ਹੀ ਚੱਲ ਰਹੇ, ਇਸ ਤਰ੍ਹਾਂ ਪਿਆਸ ਤੇ ਹੈ ਕੋਈ। ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਤੀਰ ਤਨ ਨੂੰ ਲੱਗਿਆ ਤਾਂ ਪੀੜ ਤੇ ਹੋਵੇਗੀ, ਜੇ ਸ਼ਬਦ ਦਾ ਤੀਰ ਮਨ ਨੂੰ ਲੱਗਿਆ ਤਾਂ ਪੀੜ ਤੇ ਹੋਵੇਗੀ ਹੋਵੇਗੀ। ਪੀੜ ਅਸਹਿ ਹੋ ਗਈ ਹੈ, ਅੱਖਾਂ ਤੋਂ ਖੂਨ ਜੋ ਹੈ ਹੰਝੂ ਨਿਕਲਣਗੇ, ਤੜਪਦਾ ਹੋਇਆ ਮਨੁੱਖ ਰੁਦਨ ਕਰ ਸਕਦਾ ਹੈ। ਤੀਰ ਸ਼ਬਦ ਦਾ ਮਨ ਨੂੰ ਲੱਗਿਆ ਤੇ ਮਨ ਦੀ ਜ਼ਿੰਦਗੀ ਇਹ ਵਿਕਾਰ ਵਿਕਾਰ ਨਿਕਲਣੇ ਸ਼ੁਰੂ ਹੋਏ ਨੇ। ਇਹ ਤੜਪਦਾ ਹੋਇਆ ਮਨ ਬੜੀ ਭਾਰੀ ਪੀੜਾ ਮਹਿਸੂਸ ਕਰੇਗਾ ਔਰ ਉਸ ਹਾਲਤ ਦੇ ਚ ਵੀ ਰੁਦਨ ਹੋ ਸਕਦਾ ਹੈ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹੇ ਚੱਲੇ ਜੀ। ਇਹਦੇ ਤੇ ਅਕਸਰ ਮੈਂ ਅਰਜ਼ ਕਰਦਾ ਹੁੰਦਾ, ਵਡਹੰਸ ਰਾਗ ਦੀ ਇੱਕ ਪੰਕਤੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮਹਾਰਾਜ ਕਹਿੰਦੇ ਨੇ, ਮੈਂ ਰੋਵੰਦੀ ਸਭ ਜਗ ਰੁੰਨਾ, ਰੁਨੜੇ ਵਣੋ ਪੰਖੇਰੋ। ਭਾਵ ਅਰਥ ਮੈਂ ਤੁਹਾਡੇ ਸਾਹਮਣੇ ਰੱਖਦਾ। ਮੈਂ ਰੋਈ ਰਿਜ਼ਕ ਦੀ ਖਾਤਰ, ਸਾਰੇ ਹੀ ਰੋਂਦੇ ਨੇ, ਪਸ਼ੂ ਪੰਛੀ ਤੱਕ ਰੋਂਦੇ ਨੇ। ਕਿਹੜੀ ਨਵੀਂ ਗੱਲ ਹੈ? ਰਿਜ਼ਕ ਨਾ ਮਿਲੇ, ਅੰਨ ਪਾਣੀ ਨਾ ਮਿਲੇ, ਦਾਣਾ ਦੁਣਕਾ ਨਾ ਮਿਲੇ, ਪੰਛੀ ਵੀ ਤੜਪਦੇ। ਮੈਂ ਰੋਵੰਦੀ ਸਭ ਜਗ ਰੁੰਨਾ, ਮੈਂ ਰੋਈ ਪਰਿਵਾਰ ਦੇ ਵਿਛੋੜੇ 'ਚ, ਸਾਰਾ ਸੰਸਾਰ ਰੋਂਦਾ। ਬੱਚੇ ਦੀ ਮੌਤ ਹੋ ਗਈ, ਬੰਦਰੀ ਤੜਪਦੀ ਹੈ, ਮੁਰਦਾ ਬੱਚੇ ਨੂੰ ਵੀ ਚੁੱਕੀ ਫਿਰਦੀ ਹੈ, ਨਹੀਂ ਛੋੜਦੀ। ਉਹ ਤੇ ਮੁਰਦਾ ਨੂੰ ਵੀ ਚੁੱਕੀ ਫਿਰਦੀ ਹੁੰਦੀ ਹੈ, ਨਹੀਂ ਛੋੜਦੀ। ਮੈਂ ਰੋਈ ਪਰਿਵਾਰ ਦੇ ਵਿਛੋੜੇ 'ਚ, ਸਾਰਾ ਜਗਤ ਰੋਂਦਾ। ਮੈਂ ਰੋਈ ਰਿਜ਼ਕ ਦੇ ਵਿਛੋੜੇ 'ਚ, ਸਾਰਾ ਜਗਤ ਰੋਂਦਾ, ਪਸ਼ੂ ਪੰਛੀ ਤੱਕ ਰੋਂਦੇ ਨੇ। ਮੈਂ ਰੋਵੰਦੀ ਸਭ ਜਗ ਰੋਨਾ, ਰੁਨੜੇ ਵਣੋ ਪਖੇਰੂ, ਪਰ ਇਕ ਨਾ ਰੁਨਾ ਮੇਰੇ ਤਨ ਕਾ ਬਿਰਹਾ, ਜਿਨਹੁ ਪਿਰੋਂ ਵਿਛੋੜੀ। ਰੋਂਦਾ ਹੈ ਮਨੁੱਖ ਵਿਛੋੜੇ 'ਚ, ਪਰਿਵਾਰ ਦਾ ਵਿਛੋੜਾ, ਮਿੱਤਰਾਂ ਦਾ ਵਿਛੋੜਾ, ਪੁੱਤਰਾਂ ਦਾ ਵਿਛੋੜਾ, ਧਨ ਸੰਪਦਾ ਦਾ ਵਿਛੋੜਾ, ਮਾਣ ਮਰਿਆਦਾ ਦਾ ਵਿਛੋੜਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਤੇਰੇ ਵਿਛੋੜੇ ਨੇ ਨਾ ਤੜਪਾਇਆ ਨਾ ਰੁਲਾਇਆ। ਰੋਏ ਆਇਆ ਸੀ, ਪਰਿਵਾਰ ਦੀ ਖਾਤਰ ਰੋਏ ਹਾਂ, ਇਹ ਨਿਰੰਕਾਰ ਤੇਰੀ ਖਾਤਰ ਨਹੀਂ ਰੋਏ। ਰੋਏ ਹਾਂ ਅਸੀਂ ਧਨ ਸੰਪਦਾ ਦੀ ਖਾਤਰ ਰੋਇਆ, ਹੇ ਪ੍ਰਭੂ ਤੇਰੀ ਖਾਤਰ ਨਹੀਂ। ਰੋਇਆ ਤੇ ਅੱਜ ਤੱਕ ਮਨੁੱਖ ਇਤਨਾ ਹੈ, ਸੁਕਰਾਤ ਕਹਿੰਦੇ ਨੇ ਸੱਤਾਂ ਸਮੁੰਦਰਾਂ ਦੇ 'ਚ ਇਤਨਾ ਪਾਣੀ ਨਹੀਂ ਹੈ ਜਿਤਨਾ ਪਾਣੀ ਮਨੁੱਖ ਦੀ ਅੱਖਾਂ ਚੋਂ ਨਿਕਲ ਚੁੱਕਿਆ। ਪਰ ਇੱਕ ਨਾ ਰੋਣਾ ਮੇਰੇ ਤਨ ਕਾ ਬਿਰਹਾ, ਜਿਨਹੁ ਬਿਰਹੋਂ ਵਿਛੋੜੀ। ਏ ਪ੍ਰਭੂ, ਵਿਛੋੜਾ ਤੇ ਤੇਰਾ ਵੀ ਹੈ, ਬਿਰਹਾ ਤੇ ਤੇਰਾ ਵੀ ਹੈ, ਇਹਨੇ ਤੜਪਾਇਆ ਨਹੀਂ, ਰੁਲਾਇਆ ਨਹੀਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਬਚਨ ਮਨ ਤੀਰ ਲਗਈਆ, ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਇਹ ਤੀਰ ਲੱਗ ਜਾਏ ਤੇ ਇੱਕ ਹਾਲਤ ਉਸ ਅਵਸਥਾ ਨੂੰ ਸੰਤ ਸਿਰਮੌਰ ਭਗਤ ਕਬੀਰ ਜੀ ਨੇ ਬਿਆਨ ਕੀਤਾ, ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਜਦ ਤੀਰ ਲੱਗਦਾ ਤੇ ਹਾਲਤ ਕੀ ਹੋ ਜਾਂਦੀ।
ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਐਸਾ ਬਾਣੀ ਦਾ ਬਾਣ ਲੱਗਿਆ, ਐਸਾ ਸ਼ਬਦ ਦਾ ਤੀਰ ਲੱਗਿਆ, ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਗੁੰਗਾ ਹੋ ਗਿਆ। ਬਾਉ ਦੋ ਗੱਲਾਂ, ਇੱਕ ਤੇ ਪੀੜਾ ਐਸੀ ਜੋ ਬਿਆਨ ਨਹੀਂ ਹੋ ਸਕਦੀ, ਦੂਸਰਾ ਇਸ ਪੀੜਾ ਦੇ ਚ ਵੀ ਇਤਨਾ ਰਸ ਕਿ ਬਿਆਨ ਨਹੀਂ ਹੋ ਸਕਦਾ। ਤੁਸੀਂ ਆਖੋਗੇ ਮੈਂ ਕੀ ਕਹਿ ਰਿਹਾ, ਇੱਕੋ ਹੀ ਪੀੜਾ ਹੈ ਪਰਮਾਤਮਾ ਦੇ ਵਿਛੋੜੇ ਦੀ। ਅਗਰ ਕਿਸੇ ਨੂੰ ਮਹਿਸੂਸ ਹੋ ਜਾਏ ਤਾਂ ਕਈ ਦਫਾ ਜਗਿਆਸੂ ਕਹਿ ਦਿੰਦਾ ਰੱਬ ਨਹੀਂ ਮਿਲਦਾ ਤੇ ਨਾ ਮਿਲ, ਆਪਣੇ ਬਿਰਹੇ ਦੇ ਚ ਤੜਪਣ ਹੀ ਦੇ, ਇਹਦੇ ਚ ਵੀ ਸਵਾਦ ਹੈ। ਅਮੀਰ ਖੁਸਰੋ ਕਹਿੰਦਾ, ਯਾ ਰੱਬ ਦੁਆਏ ਵਸਲ ਨਾ ਹਰਗਿਜ਼ ਕਬੂਲ ਹੋ, ਫਿਰ ਦਿਲ ਮੇਂ ਕਿਆ ਰਹੇਗਾ ਜੋ ਹਸਰਤ ਨਿਕਲ ਗਈ। ਏ ਖੁਦਾ ਤੇਰੇ ਪਿਆਰ ਦੇ ਚ ਵਿਛੋੜੇ ਚ ਹਿਰਦਾ ਮੇਰਾ ਤੜਪਦਾ, ਇਹਨੂੰ ਤੜਪਣ ਦੇ, ਇਹਦੇ ਚ ਵੀ ਰਸ ਹੈ, ਇਹਦੇ ਚ ਵੀ ਰਸ। ਭਗਤਾਂ ਨੇ ਇਸ ਦੇ ਬੜੇ ਬੜੇ ਅਨੁਭਵ ਬਿਆਨ ਕੀਤੇ ਨੇ। ਫਿਰ ਕਿਸੇ ਵਕਤ ਕਬੀਰ ਕਹਿੰਦੇ ਨੇ ਉਹ ਰਸ ਮੈਂ ਬਿਆਨ ਨਹੀਂ ਕਰ ਸਕਦਾ, ਗੁੰਗਾ। ਜਿਵੇਂ ਗੁੰਗਾ ਸਵਾਦ ਨਹੀਂ ਦੱਸ ਸਕਦਾ, ਮੈਂ ਨਹੀਂ ਦੱਸ ਸਕਦਾ। ਇਸ ਤੀਰ ਦੇ ਲੱਗਦਿਆਂ ਜੋ ਮੈਨੂੰ ਅਨੁਭਵੀ ਗਿਆਨ ਮਿਲਿਆ, ਅੰਦਰੋਂ ਸਮਝ ਆਈ ਹੈ, ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ, ਗੁੰਗਾ। ਦੂਸਰਾ, ਮੈਂ ਮਿਥਿਆ ਨਹੀਂ ਬੋਲ ਸਕਦਾ, ਝੂਠ ਨਹੀਂ ਬੋਲ ਸਕਦਾ, ਗੁੰਗਾ। ਮੈਂ ਕੌੜਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਮੈਂ ਫਿੱਕਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਮੈਂ ਕੌੜਾ ਨਹੀਂ ਬੋਲ ਸਕਦਾ, ਗੁੰਗਾ ਹੋ ਗਿਆ। ਸ਼ਾਇਦ ਆਪ ਨੂੰ ਪਤਾ ਹੋਵੇ, ਜਿਹੜੇ ਦਸ ਪਾਪ ਨੇ ਨਾ, ਦਸ ਦੋਖ, ਉਹਦੇ 'ਚ ਚਾਰ ਪਾਪ ਤੇ ਜ਼ਬਾਨ ਦੇ ਨੇ। ਚਲੋ ਮੈਂ ਗਿਣਤੀ ਕਰਕੇ ਸੁਣਾ ਦਿਆਂ। ਚਾਰ ਪਾਪ ਜ਼ਬਾਨ ਦੇ। ਪ੍ਰਥਮ ਮਿਥਿਆ ਬੋਲਣਾ, ਦੂਸਰਾ ਫਿੱਕਾ ਬੋਲਣਾ, ਤੀਸਰਾ ਕੌੜਾ ਬੋਲਣਾ, ਚੌਥਾ ਵਿਅਰਥ ਬੋਲਣਾ, ਗੱਪ ਸ਼ਪ, ਐਵੇਂ ਖਾਮਾ ਖਾ ਫਿਜ਼ੂਲ ਬੋਲੀ ਜਾ ਰਹੇ, ਨਾ ਲੈਣਾ ਨਾ ਦੇਣਾ, ਆਪਣੀ ਐਨਰਜੀ ਵੇਸਟ ਕਰੀ ਜਾ ਰਹੇ। ਇਹ ਚਾਰ ਦੋਖ ਜ਼ਬਾਨ ਦੇ ਮੰਨੇ ਗਏ ਨੇ। ਬੋਲੀ ਜਾਂਦੇ, ਚੁੱਪ ਹੀ ਨਹੀਂ ਕਰਦਾ, ਉਸ ਨੂੰ ਬੇਬਾਕ ਕਹਿੰਦੇ ਨੇ। ਚਾਰ ਦੋਖ ਜ਼ਬਾਨ ਦੇ: ਮਿਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਵਿਅਰਥ ਬੋਲਣਾ। ਤਿੰਨ ਪਾਪ ਮਨ ਦੇ।
ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ।
ਦੋਸਤੋ, ਸੰਤ ਸਿੰਘ ਮਸਕੀਨ ਹੋਰਾਂ ਨੇ ਬਹੁਤ ਸਖਤ ਗੱਲਾਂ ਤੇ ਕੌੜੀਆਂ ਗੱਲਾਂ ਕਹੀਆਂ, ਪਰ ਇਹ ਸੱਚ ਹੈ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗਾ, ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਛੇ। ਕਿ ਸਾਡੇ ਅਸੀਂ ਤੇ ਫਲ ਦੀ ਇੱਛਾ ਲੈ ਕੇ ਜਾਂਦੇ ਹਾਂ, ਤੇ ਫਿਰ ਸਾਡਾ ਮਨ ਕਿਸ ਤਰ੍ਹਾਂ ਭਗਤ ਕੀਰਤਨ, ਅੱਲਾਹ ਪਾਕ ਦੀ ਬੰਦਗੀ, ਇਬਾਦਤ ਦੇ ਨਾਲ ਜੁੜੇ? ਨਹੀਂ ਜੁੜਦਾ। ਫਿਰ ਉਹਨਾਂ ਨੇ ਕਿਹਾ ਵਾ ਕਿ ਚਾਲੀ ਚਾਲੀ ਸਾਲ ਤੋਂ ਅੱਠ ਅੱਠ, ਦਸ ਦਸ, ਸੋਲਾਂ ਸੋਲਾਂ ਘੰਟੇ ਵਾਹਿਗੁਰੂ ਦਾ ਨਾਮ ਜਪਣ ਵਾਲੇ ਅੱਜ ਵੀ ਜ਼ਾਲਮ ਹੈ, ਅੱਜ ਵੀ ਝੂਠੇ ਹੈ, ਅੱਜ ਵੀ ਉਹ ਲੁੱਟ ਮਾਰ ਫਰੇਬ ਕਰਦੇ ਆ, ਲੋਕਾਂ ਨੂੰ ਧੋਖਾ ਦਿੰਦੇ ਆ। ਵੀਰੋ, ਇਹ ਗੱਲ ਸੱਚ ਹੈ। ਇਹ ਹਰ ਧਰਮ ਦੇ ਵਿੱਚ ਹੀ ਇੰਜ ਲੋਕ ਮੌਜੂਦ ਹੈਗੇ ਆ ਜਿਹੜੇ ਇਬਾਦਤਾਂ ਤੇ ਬੜੀਆਂ ਕਰਦੇ ਆ, ਪਰ ਬਾਹਰ ਜਾ ਕੇ ਉਹਦਾ ਅਸਰ ਨਹੀਂ ਦਿਖਦਾ। ਜਾਂਦੇ ਆ, ਜਾ ਕੇ ਬੇਈਮਾਨੀ ਵੀ ਕਰ ਰਹੇ ਆ, ਜਾਂਦੇ ਆ ਲੋਕਾਂ ਦੇ ਨਾਲ ਸਖਤ ਵੀ ਬੜੇ ਆ, ਦਿਲ ਵੀ ਉਹਨਾਂ ਦਾ ਬੜਾ ਸਖਤ ਹੈ। ਤੇ ਫਿਰ ਇਹੋ ਜਿਹੇ ਇਹੋ ਜਿਹੀ ਇਬਾਦਤ ਕਰਨ ਦਾ ਕੀ ਫਾਇਦਾ? ਕਿਸੇ ਵੀ ਧਰਮ ਦੇ ਵਿੱਚ ਹੋਵੇ, ਸੰਤ ਮਸਕੀਨ ਆਪਣੇ ਧਰਮ ਦੀ ਗੱਲ ਕਰ ਰਹੇ, ਪਰ ਇਸ ਤਰ੍ਹਾਂ ਦੇ ਲੋਕ ਹਰ ਜਗ੍ਹਾ ਤੇ ਮੌਜੂਦ ਹੁੰਦੇ ਆ। ਦੂਸਰਾ ਵੀਰੋ, ਜਦੋਂ ਜਾਣਾ ਹੀ ਮਨ ਦੇ ਵਿੱਚ ਹੁਕਮਰਾਨ ਬਣ ਕੇ ਜਾਣਾ ਤੁਸੀਂ ਅੱਲਾ ਦੇ ਘਰ ਦੇ ਵਿੱਚ ਅੱਲਾ ਦੀ ਇਬਾਦਤ ਕਰਨ, ਤੇ ਫਿਰ ਜਿੰਨਾ ਮਰਜ਼ੀ ਨਾਮ ਜਪੀ ਜਾਓ, ਤੁਹਾਨੂੰ ਉਹਦਾ ਕੋਈ ਫਾਇਦਾ ਨਹੀਂ। ਵੀਰੋ, ਅਸਲ ਫਾਇਦਾ ਉਹ ਹੈ, ਦੇਖੋ, ਸੰਤ ਸਿੰਘ ਮਸਕੀਨ ਨੂੰ ਤੁਸੀਂ ਬੜਾ ਪਸੰਦ ਕਰਦੇ ਜੀ, ਪਰ ਅਗਰ ਤੁਸੀਂ ਉਹਦੀਆਂ ਉਹਨੇ ਦੱਸੀਆਂ ਹੋਈਆਂ ਗੱਲਾਂ ਤੇ ਨਹੀਂ ਚੱਲਦੇ, ਤੇ ਉਂਝ ਕਹਿੰਦੇ ਬੜੀ ਮੈਂ ਮੁਹੱਬਤ ਕਰਨਾ, ਬੜਾ ਇਹਤਰਾਮ ਕਰਨਾ ਵਾ, ਮੇਰੇ ਪੀਰ ਹੈ, ਮੇਰੇ ਮੇਰੇ ਰਹਿਨੁਮਾ, ਮੈਂ ਮੇਰੇ ਰਹਿਬਰ ਹੈ, ਫਿਰ ਵੀਰੋ ਤੁਸੀਂ ਪਖੰਡ ਕਰ ਰਹੇ ਜੀ। ਅਸਲ ਗੱਲ ਇਹ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਨਜ਼ਰ ਆਵੇ। ਅਗਰ ਅਸੀਂ ਅੱਲਾਹ ਪਾਕ ਦੀ ਜ਼ਾਤ ਨਾਲ ਮੁਹੱਬਤ ਕਰ ਰਹੇ ਹਾਂ, ਅਗਰ ਅਸੀਂ ਅੱਲਾਹ ਪਾਕ ਨੂੰ ਪਾਉਣਾ ਚਾਹੁੰਦੇ ਹਾਂ, ਤੇ ਫਿਰ ਜਿਹੜੇ ਅੱਲਾਹ ਪਾਕ ਨੇ ਹੁਕਮ ਦਿੱਤੇ ਆ, ਉਹਨਾਂ ਹੁਕਮਾਂ ਤੇ ਵੀ ਚੱਲੀਏ। ਜ਼ੁਲਮ, ਜ਼ਿਆਦਤੀ ਵੀਰੋ, ਲੋਕਾਂ ਨਾਲ ਲੁੱਟ ਮਾਰ ਕਰਨਾ, ਇਹ ਸਾਰਾ ਬੰਦ ਕਰੀਏ। ਅੱਲਾਹ ਦਾ ਦੱਸੇ ਹੋਏ ਰਾਸਤੇ ਤੇ ਚੱਲੀਏ, ਲੋਕਾਂ ਦਾ ਭਲਾ ਕਰੀਏ, ਲੋਕਾਂ ਦੀ ਖੁਸ਼ੀਆਂ ਬਿਖੇਰੀਏ। ਜਿਹੜਾ ਅੱਲਾਹ ਪਾਕ ਨੇ ਸੱਚਾਈ ਦਾ ਰਾਸਤਾ ਦੱਸਿਆ, ਉਸ ਰਾਸਤੇ ਤੇ ਚੱਲੀਏ। ਵੀਰੋ, ਇਹ ਜੇ ਅਸਲ ਕਾਮਯਾਬੀ। ਅਗਰ ਇਹ ਸਾਡੇ ਅੰਦਰ ਨਹੀਂ ਆ ਰਿਹਾ, ਸਾਡੀ ਜ਼ਿੰਦਗੀ 'ਚ ਬਦਲਾਅ ਨਹੀਂ ਆ ਰਿਹਾ, ਅਸੀਂ ਜ਼ਾਲਮ ਹੈ, ਅਸੀਂ ਲੁੱਟ ਰਹੇ ਹਾਂ, ਜਾਬਰ ਹੈ, ਤੇ ਫਿਰ ਅਸੀਂ ਪਖੰਡ ਕਰ ਰਹੇ ਹਾਂ। ਚਾਹੇ ਕਿਸੇ ਦੇ ਵੀ ਧਰਮ 'ਚ ਹੈਗੇ ਆ, ਸਾਰੇ ਉਹ ਕੀ ਕਰ ਰਹੇ ਆ? ਪਖੰਡ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।